ਘਰ ਵਾਲੀ ਨੇ ਰਾਤ ਨੂੰ ਆਪਣਾ ਆਸ਼ਿਕ ਸੱਦ ਕੇ ਮਰਵਾ ਦਿੱਤਾ। ਘਰ ਵਾਲਾ ਆਪਣੀ ਮਾਸੂਮ ਧੀ ਨੂੰ ਕਰਤਾ ਲਵਾਰਿਸ। ਡੈਣ ਬਣੀ ਮਾਂ ਦੀ ਆਸ਼ਕੀ ਨੇ ਉਜਾੜਤਾ ਘਰ। ਦੇਖੋ ਕਿਵੇਂ ਅੱਧੀ ਰਾਤ ਨੂੰ ਦਿੱਤਾ ਵੱਡੀ ਵਾਰਦਾਤ ਨੂੰ ਅੰਜਾਮ। ਤੁਸੀਂ ਵੀ ਦੇਖੋ ਇਸ ਵੇਲੇ ਦੀ ਰੂਹ ਕੰਬਾਊ ਇਹ ਘਟਨਾ। ਇੱਕ ਪ੍ਰੇਮੀ ਦੇ ਨਾਲ ਮਿਲ ਕੇ ਪਤੀ ਨੇ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਆਪਣੇ ਪਤੀ ਦਾ ਕਤਲ ਕਰ ਦਿੱਤਾ।
ਆਪਣੀ ਯਾਰੀ ਦੋਸਤੀ ਸੀ, ਮੰਨ ਲਾ ਇੱਥੇ ਮੈਂ ਰਹਿੰਦਾ ਸੀ, ਕੰਮ ਕਾਰ ਇਹਨਾਂ ਨਾਲ ਕਰਦਾ ਸੀ। ਥੋੜ੍ਹੇ ਦਿਨ ਹੋਏ ਸੀ ਮੈਨੂੰ ਆਏ ਨੂੰ ਇੱਥੇ।
ਕਿਹਦੇ ਨਾਲ?
ਤੇ ਬਹਾਦਰ ਸਿੰਘ ਨਾਲ ਜੀ, ਉਰਫ ਭੋਲਾ।
ਹਾਂ, ਅੱਛਾ ਜੀ।
ਠੀਕ ਆ ਜੀ, ਤੇ ਮੰਨ ਲਓ ਉਹਦੀ ਘਰ ਵਾਲੀ ਦੇ ਨਾਲ ਕਿਸੇ ਮੁੰਡੇ ਨਾਲ ਨਜਾਇਜ਼ ਸੰਬੰਧ ਸੀਗੇ, ਠੀਕ ਆ। ਤੇ ਮੈਂ ਵੀ ਸੁੱਤਾ ਪਿਆ ਸੀਗਾ ਤੇ ਰਾਤ ਨੂੰ ਉਹਨੂੰ ਬੁਲਾ ਕੇ ਉਹਦੇ ਸਿਰ ਤੇ ਭਾਰੀ ਚੀਜ਼ ਨਾਲ ਵਾਰ ਕਰਵਾਏ ਨੇ।
ਅੱਛਾ, ਹਾਂਜੀ। ਹਾਂ। ਹਾਂ, ਤੁਸੀਂ ਕਿੱਥੇ ਸੀਗੇ ਉਦੋਂ?
ਮੈਂ ਵੀ ਅੰਦਰ ਹੀ ਸੁੱਤਾ ਪਿਆ ਸੀਗਾ। ਜਦੋਂ ਮੈਨੂੰ ਪਤਾ ਲੱਗਿਆ ਜੀ ਤੇ ਮੈਂ ਬੰਦਾ ਪਛਾਣ ਲਿਆ ਜੀ।
ਹਾਂ।
ਮੇਰੇ ਨਾਲ ਬਕ ਵੀ ਹੋਈ ਵੀ ਆ ਵੀ ਮੈਂ ਸੁੱਖੀ ਆ, ਵੀ ਤੂੰ ਚੁੱਪ ਕਰ ਜਾ, ਠੀਕ ਆ।
ਹਾਂ।
ਤੇ ਮੈਂ ਹਾਰ ਕੇ ਮੈਂ ਕੰਧ ਟੱਪ ਕੇ ਜਾ ਕੇ ਮੈਂ ਗੁਆਂਢੀਆਂ ਨੂੰ ਬੁਲਾ ਕੇ ਲੈ ਕੇ ਆਇਆ।
ਨਹੀਂ, ਜਦੋਂ ਬੰਦਾ ਤੁਸੀਂ ਰਾਤ ਇੱਥੇ ਪਏ ਸੀਗੇ?
ਹਾਂ ਜੀ, ਮੈਂ ਉਰੀ ਪਿਆ ਸੀਗਾ ਜੀ।
ਜਿਹੜਾ ਬੰਦਾ ਭੋਲਾ ਉਹ ਵੀ ਇੱਥੇ ਹੀ ਪਿਆ ਸੀ?
ਹਾਂ ਜੀ, ਉਹ ਆਪਦੇ ਰੂਮ 'ਚ ਪਿਆ ਸੀ, ਮੈਂ ਲੌਬੀ 'ਚ ਪਿਆ ਸੀ।
ਅੱਛਾ, ਕਿੰਨੇ ਬੰਦੇ ਅੰਦਰ ਸੀਗੇ ਰਾਤ?
ਰਾਤ ਜੀ ਅਸੀਂ ਮਤਲਬ ਪੰਜ ਜਣੇ ਸੀਗੇ, ਇੱਕ ਬਾਈ ਭੋਲਾ, ਇੱਕ ਉਹਦੀ ਘਰ ਵਾਲੀ ਤੇ ਇੱਕ ਉਹਦੀ ਕੁੜੀ, ਇੱਕ ਮੈਂ ਤੇ ਇੱਕ ਮੇਰੀ ਘਰ ਵਾਲੀ, ਪੰਜ ਲੋਕ ਸੀ ਅੰਦਰ ਅਸੀਂ।
ਹਾਂ। ਅੱਛਾ, ਪੰਜ ਸੀਗੇ।
ਹਾਂਜੀ।
ਤੁਸੀਂ ਅਲੱਗ ਰੂਮ 'ਚ ਪਏ ਸੀਗੇ?
ਨਾ, ਅਸੀਂ ਬਾਹਰ ਲੌਬੀ 'ਚ ਪਏ ਸੀ ਜੀ, ਉਹ ਰੂਮ 'ਚ ਪਏ ਸੀਗੇ।
ਅੱਛਾ, ਰੂਮ 'ਚ ਪਏ। ਹੋਇਆ ਕੀ ਫਿਰ?
ਹੋਇਆ ਕੀ ਜੀ, ਮੈਨੂੰ ਤਾਂ ਜੀ ਸਿੱਧੀ ਗੱਲ ਆ, ਅਸੀਂ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ, ਠੀਕ ਆ, ਕੋਈ ਪਤਾ ਨਹੀਂ ਲੱਗਿਆ।
ਹਾਂ, ਹੂੰ
ਤੇ ਦੂਜਾ ਮੈਂ ਲੌਬੀ 'ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਬਾਈ ਜਿੰਦੇ ਜਿੰਦੇ ਖੋਲ੍ਹੇ ਨੇ, ਕੁਛ ਵੀ ਕੀਤਾ ਹੋਊਗਾ।
ਹੂੰ ਹੂੰ
ਤੇ ਜਦੋਂ ਅੰਦਰ ਉਹਦੇ ਵਾਰ ਹੋਏ ਨੇ, ਉਹਦੀ ਆਵਾਜ਼ ਨਿਕਲੀ, ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਦੇਖਿਆ ਤੇ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਉਹ ਮੁੰਡੇ ਨੂੰ ਪਛਾਣ ਲਿਆ।
ਹੂੰ ਹੂੰ
ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਵੀ ਮੈਂ ਫਲਾਨਾ, ਵੀ ਤੂੰ ਚੁੱਪ ਕਰ ਜਾ।
ਹੂੰ ਹੂੰ।
ਤੇ।